ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਯਾਰ ਉਹਨਾਂ ਦੀ ਵੀਡੀਓ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਜਿਹੜਾ ਸਥਾਨ ਹੈ, ਸ਼ਹੀਦੀ ਸਥਾਨ ਹੈ ਮਹਾਰਾਜ ਦਾ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਮਹਾਰਾਜ ਦੇ ਪਿਆਰਿਆਂ ਦਾ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ। ਅੱਜ ਤੋਂ ਕਰੀਬਨ ਬਾਬਾ ਜੀ ਦੀ ਕਿਰਪਾ ਜਦੋਂ ਤੋਂ ਮੈਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਕਰੀਬਨ 21 ਸਾਲ ਪਹਿਲੇ ਅੰਮ੍ਰਿਤ ਦੀ ਦਾਤ ਬਖਸ਼ੀ ਸੀਗੀ। ਉਦੋਂ ਤੋਂ ਪਹਿਲੇ ਸ਼ਰਾਬ ਮਾਸ ਵਾਲਾ ਸਾਰਾ ਜੀਵਨ ਸੀਗਾ, ਇਸ ਬਾਰੇ ਨੌਲੇਜ ਨਹੀਂ ਸੀ। ਅਗਰ ਇਸ ਸਥਾਨ ਨੂੰ ਦੇਖਿਆ ਜਾਏ, ਹੁਣੇ ਮੈਂ ਥੋੜ੍ਹੀ ਦੇਰ ਪਹਿਲੇ ਤੇ ਅਰਦਾਸ ਕਰਦਾ ਪਿਆ ਸੀ ਕਿ ਅਗਰ ਕੋਈ ਭਾਵਨਾ ਨਾਲ ਇੱਥੇ ਆਂਦਾ ਹੈ, ਜੋ ਸ਼ਹੀਦਾਂ ਦਾ ਲਹੂ ਇਸ ਜ਼ਮੀਨ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਇਹ ਬੜੀ ਕੀਮਤੀ ਜ਼ਮੀਨ ਹੈ, ਬੜੀ ਭਾਗਾਂ ਵਾਲੀ ਜ਼ਮੀਨ ਹੈ। ਜੇ ਕੋਈ ਭਾਵਨਾ ਨਾਲ ਆਏ ਕਰੇ ਮਹਾਰਾਜ ਦੀ ਕਿਰਪਾ ਦੇ ਨਾਲ, ਇਹ ਸਭ ਤੋਂ ਤਾਕਤਵਰ ਔਰ ਸਭ ਤੋਂ ਵੱਡੀ ਜ਼ਮੀਨ ਦੁਨੀਆ ਦੀ। ਕਈ ਵਾਰੀ ਮੈਂ ਤੇ ਇਹ ਵੀ ਕਹਿੰਦਾ, ਜਿਵੇਂ ਮੈਂ ਸਤਿਗੁਰੂ ਕਹਿੰਦਾ ਵੀ ਕਈ ਵਾਰੀ ਕੋਈ ਸਵਾਲ ਕਰਦਾ ਹੈ, ਅਸੀਂ ਇਹ ਗੁਰਦੁਆਰੇ ਆਂਦੀ ਇਹਨਾਂ ਦੀ, ਇਹ ਭਾਈ ਸਾਹਿਬ ਇਹ ਉਪਰਾਲਾ ਕਰ ਰਹੇ ਨੇ, ਅਸੀਂ ਗੁਰਦੁਆਰੇ ਆਉਂਦੇ ਹਾਂ, ਇੰਨੇ ਸਾਰੇ ਤੀਰਥ ਸਥਾਨ ਨੇ, ਸਾਰੀਆਂ ਜਗ੍ਹਾ ਨੇ, ਇਹਨਾਂ ਦੀ ਗੱਲ ਕਰਦੇ ਹਾਂ। ਤੇ ਕਈ ਵਾਰੀ ਮੈਨੂੰ ਦੁਨੀਆ ਤੋਂ ਲੋਕ ਮਿਲਦੇ ਨੇ, ਜਿਸ ਸਥਾਨ ਤੇ ਮੈਂ ਖੜਾ ਹੈ ਬਹੁਤ ਪਵਿੱਤਰ ਬਣਾ ਦਿੱਤਾ ਹੈ ਭਾਈ, ਬਹੁਤ ਇੱਥੇ ਸ਼ਹੀਦੀ ਸਥਾਨ ਤੇ ਬੜੇ ਨੇ ਨਾ ਜੀ। ਹੁਣ ਅਸੀਂ ਉਸ ਪੁਆਇੰਟ ਤੇ ਗੱਲ ਕਰਨੀ ਹੈ, ਇਹ ਸਥਾਨ ਹੈ ਜਿਹੜਾ ਸ਼ਹੀਦਾਂ ਦਾ ਸਥਾਨ ਹੈ, ਮਹਾਰਾਜ ਦੀ ਕਿਰਪਾ ਨਾਲ। ਇਹ ਸ਼ਹੀਦੀ ਕਿਸ ਵਾਸਤੇ ਹੋਈ? ਸਰਬੱਤ ਦੇ ਭਲੇ ਵਾਸਤੇ ਹੋਈ। ਆ ਨਾਮ ਜਾਣੂਗਾ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ, ਉਹ ਲਿਖਿਆ ਪਿਆ ਕਿ ਆਰੇ ਨਾਲ ਚਿਰਾਏ ਗਏ, ਦੇਗਾਂ ਵਾਲੇ, ਸਾਰਾ ਲਿਖਿਆ। ਇਹਨੂੰ ਵਾਰ-ਵਾਰ ਅਸੀਂ ਕਰਦੇ ਰਹੀਏ ਤਾਂ ਕੋਈ ਨਹੀਂ, ਗੱਲ ਅਸੀਂ ਉਹ ਕਰਨੀ ਹੈ। ਇੱਥੇ ਆ ਕੇ ਸਾਨੂੰ ਨਤਮਸਤਕ ਕਿਉਂ ਹੋਣਾ ਹੈ? ਕਿ ਉਸ ਸੱਚ ਨੂੰ ਨਤਮਸਤਕ ਹੋਣਾ ਕਿ ਜਾਣਾ ਸਭ ਨੇ ਹੈ, ਲੇਕਿਨ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਸਿੱਖੀ ਹੈ ਗਿਆਨ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਨਾਨਕ ਦੀ ਕਿਰਪਾ ਨਾਲ। ਮੈਨੂੰ ਕਈ ਬੰਦੇ ਇਸ ਕਰਕੇ ਮੈਂ ਦੱਸ ਰਿਹਾ ਵੀ ਇਸ ਸਥਾਨ ਤੋਂ ਸਿੱਖੀ ਅਸੀਂ ਲੈਂਦੇ ਹਾਂ ਜਾਂ ਜਾਂਦੇ ਹਾਂ। ਇਹਨਾਂ ਦੀ ਸ਼ਹੀਦੀ ਨੂੰ ਸਾਨੂੰ ਰੋਜ਼ ਸਾਰੀ ਦੁਨੀਆ ਨੂੰ ਪ੍ਰਣਾਮ ਕਰਨਾ ਚਾਹੀਦਾ ਹੈ। ਕੋਈ ਇਹਨਾਂ ਵਰਗਾ ਕੋਈ ਬਣ ਸਕਦਾ ਹੈ? ਇਹਨਾਂ ਵਰਗਾ ਕੋਈ ਹੈ, ਕੋਈ ਬਣ ਸਕਦਾ ਇਹਨਾਂ ਵਰਗਾ? ਕੋਈ ਨਹੀਂ ਬਣ ਸਕਦਾ ਨਾ। ਮੈਨੂੰ ਕਈ ਬੰਦੇ ਕਹਿੰਦੇ ਨੇ ਜੀ ਉਹ ਅੱਜ ਦੁਨੀਆ ਕੈਨੇਡਾ ਦੌੜ ਰਹੀ ਹੈ, ਆਸਟ੍ਰੇਲੀਆ ਦੌੜ ਰਹੀ ਹੈ, ਬਾਹਰ ਦੌੜ ਰਹੀ ਹੈ, ਸਾਡੇ ਸਿੱਖ ਵੀ ਦੌੜ ਰਹੇ ਨੇ, ਠੀਕ ਹੈ। ਇੱਕ ਦਿਨ ਮੈਂ ਕਿਸੇ ਨੂੰ ਸਵਾਲ ਪੁੱਛ ਲਿਆ ਵੀ ਤੁਸੀਂ ਬਾਹਰ ਕਿਉਂ ਜਾਂਦੇ ਹੋ? ਕਹਿੰਦੇ ਇੰਡੀਆ 'ਚ ਰੱਖਿਆ ਕੀ ਹੈ? ਤੁਸੀਂ ਬਾਹਰ ਲੈ ਰਹੇ ਹੋ ਨਾ ਮੇਰੇ ਤੋਂ। ਕਹਿੰਦੇ ਇੰਡੀਆ ਕੀ ਰੱਖਿਆ ਹੈ? ਮੈਂ ਉਹਨੂੰ ਇੱਕ ਸਵਾਲ ਪੁੱਛਿਆ ਕਿ ਪੰਜ ਤਖਤ ਇੰਡੀਆ ਵਿੱਚ ਨੇ, ਕਿੱਥੇ ਹੈ ਨੇ? ਗੁਰੂ ਸਾਹਿਬ ਦਾ ਪ੍ਰਕਾਸ਼ ਇੱਥੇ ਹੋਇਆ, ਇੱਧਰ ਹੋਇਆ, ਹੋਰ ਕਿਧਰੇ ਹੋਇਆ? ਫਿਰ ਸਭ ਤੋਂ ਵੱਡੀ ਗੱਲ ਹੈ, ਵਰਲਡ ਦੀ ਸਭ ਤੋਂ ਰਸੋਈ ਵੱਡੀ ਕਿੱਥੇ ਹੈ, ਜਿਹਦਾ 24 ਘੰਟੇ ਸਭ ਨੂੰ ਖਾਣਾ ਮਿਲਦਾ ਹੈ? ਉਹ ਹੈ ਦਰਬਾਰ ਸਾਹਿਬ। ਅਸੀਂ ਲੋਕਾਂ ਨੇ ਆਂਦੇ ਤੇ ਹਾਂ, ਅਸੀਂ ਆਪਣਾ ਲੰਗਰ ਛਕਿਆ, ਆਏ, ਮੱਥਾ ਟੇਕਿਆ, ਪ੍ਰਣਾਮ ਕੀਤਾ, ਸਾਨੂੰ ਲੈਣ ਦੇਣ ਕੋਈ ਨਹੀਂ ਹੈ, ਸਭ ਨੇ ਟੇਕਿਆ, ਅਸੀਂ ਵੀ ਟੇਕ ਦਿੱਤਾ।
ਕਾਰਨ ਕੀ ਮੰਨਦੇ ਹੋ?
ਕਾਰਨ ਇਸ ਕਰਕੇ ਕਿ ਲੋਕੀ ਅਕ੍ਰਿਤਘਣ ਹੋ ਗਏ, ਅਗਿਆਨਤਾ ਹੈ। ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਅੱਡ ਅੱਡ ਕਰਤਾ ਸਾਰਿਆਂ ਨੂੰ। ਮੈਂ ਹੁਣ ਥੋੜ੍ਹੀ ਦੇਰ ਪਹਿਲੇ ਕਥਾ ਕਹਿ ਰਿਹਾ ਸੀਗਾ ਵੀ ਜੀ, ਇੱਕ ਪਾਣੀ ਦੀ ਬੋਤਲ ਹਿੰਦੂ ਵੀ ਪੀਂਦਾ, ਸਿੱਖ ਵੀ ਪੀਂਦਾ, ਮੁਸਲਮਾਨ ਕੋਈ ਪੀਂਦਾ। ਪਾਣੀ ਦੀ ਬੋਤਲ ਦੀ ਕੋਈ ਲੜਾਈ ਨਹੀਂ, ਪਾਣੀ ਦੀ ਕੋਈ ਲੜਾਈ ਨਹੀਂ। ਉਹ ਪੀ ਰਿਹਾ, ਸਾਰੇ ਮੂੰਹ ਲਾ ਕੇ ਪੀ ਰਹੇ ਨੇ, ਸਾਰੇ ਪੀ ਰਹੇ ਨੇ। ਉਹਨੂੰ ਨਹੀਂ ਪਤਾ ਕਿ ਹਿੰਦੂ ਹੈ ਕਿ ਮੁਸਲਮਾਨ ਹੈ, ਸਿੱਖ ਹੈ, ਪਰ ਸਾਨੂੰ ਪਤਾ ਹੈ ਇਹ ਸਿੱਖ ਆ, ਮੁਸਲਮਾਨ ਹੈ, ਹਿੰਦੂ ਹੈ। ਸਾਡਾ ਦਿਮਾਗ, ਅਸੀਂ ਲੋਕਾਂ ਦੇ ਕਹਿਣ ਤੋਂ ਦੁਨੀਆ ਨਾਲ ਨਹੀਂ ਚੱਲਣਾ। ਅਸੀਂ ਕੋਈ ਵੀ ਧਰਮ ਦੇ ਲੋਕ ਆ, ਅਸੀਂ ਆਪਣੇ ਧਰਮ ਨੂੰ ਫਾਲੋ ਕਰਨਾ ਹੈ ਬਸ। ਜੋ ਤੁਸੀਂ ਕਹਿਣਾ ਚਾਹੁੰਦੇ, ਕਹਿਣ ਦਾ ਮਤਲਬ ਅਸੀਂ ਆਪਣੇ ਧਰਮ ਨੂੰ ਫਾਲੋ ਨਹੀਂ ਕਰਦੇ ਕੋਈ ਧਰਮ। ਅਸੀਂ ਕਈ ਵਾਰੀ ਗਾਣਾ ਗਾਉਂਦੇ ਨਾ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ। ਕੋਈ ਮਜ਼ਹਬ ਆਪਸ ਵਿੱਚ ਵੈਰ ਰੱਖਣਾ ਨਹੀਂ ਸਿਖਾਉਂਦਾ। ਕੋਈ ਸਿੱਖ ਹਿੰਦੂ ਇਹ ਚੀਜ਼ਾਂ ਨਹੀਂ ਸਿਖਾਉਂਦਾ ਸਾਨੂੰ।
ਪ੍ਰਚਾਰਕ ਬਹੁਤ ਨੇ।
ਪ੍ਰਚਾਰਕ ਬਹੁਤ ਨੇ। ਹੁਣ ਦੂਜਾ, ਹੁਣ ਤੁਸੀਂ ਆਏ ਹੋ ਅਸਲੀ ਸਵਾਲ ਤੇ, ਹੁਣ ਤੁਸੀਂ ਅਸਲੀ ਸਵਾਲ ਤੇ ਆਏ ਹੋ। ਮੈਨੂੰ ਇਹ ਦੱਸੋ, ਜਿਹੜਾ ਪ੍ਰਚਾਰਕ 50,000 ਲੈ ਕੇ ਆਏਗਾ, 2 ਲੱਖ ਲੈ ਕੇ ਆਏਗਾ, 70,000 ਲੈ ਕੇ, ਮਹਾਰਾਜ ਕਿਹਾ ਅਧਿਕ ਹੋਏ ਤਾਂ ਜਦ ਜਿਹਨੂੰ ਉਹਦੀ ਜਿੰਨੀ ਜ਼ਰੂਰਤ ਹੈਗੀ ਹੈ, ਅਗਰ ਉਹ ਓਨਾ ਲੈ ਕੇ ਬਾਕੀ ਸੇਵਾ ਤੁਸੀਂ ਲੈ ਜਾ। ਪ੍ਰਚਾਰਕ ਆਏ ਤੇ ਨਿਸ਼ਕਾਮ ਭਾਵਨਾ ਨਾਲ ਆਏ, ਤੇ ਕੀ ਨਿਸ਼ਕਾਮ ਭਾਵਨਾ ਨੂੰ ਬਾਹਰ ਨਹੀਂ ਬੁਲਾਉਂਦੇ? ਗੱਡੀਆਂ ਟਿਕਟਾਂ ਨਹੀਂ ਮਿਲਦੀਆਂ, ਖਾਣਾ ਪੀਣਾ ਨਹੀਂ ਮਿਲਦਾ, ਭੋਜਨ ਨਹੀਂ ਮਿਲਦਾ, ਜਿਹੜੇ ਸਾਰੇ ਇੱਕ ਸੰਸਾਰ ਦੇ ਕਰਦੇ ਨੇ। ਅੱਜ ਮਾਇਆ ਅਮਰ, ਜਿਹੜਾ ਆਉਂਦਾ ਕਥਾ ਸੁਣਾਉਂਦਾ, ਕੀਰਤਨ ਸੁਣਾਉਂਦਾ, ਸੁਣਨਾ, ਉਹ ਕੀ ਕਹਿੰਦਾ? ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਲੋਕ ਸੁਣਾਏਗਾ ਤੁਹਾਨੂੰ। ਕੀ ਸੁਣਾਏਗਾ? ਮਾਇਆ ਕਾਰਨ ਧਾਵਈ ਮੂਰਖ ਲੋਕ ਜਾਣ। ਠੀਕ ਹੈ, ਔਰ ਲਏਗਾ 31,000 ਰੁਪਇਆ। ਉਹਨੂੰ ਕੀ ਕਹੋਗੇ? ਉਹ ਕਿੱਥੇ ਲਾਉਂਦਾ? ਉਹਨੂੰ ਕਹੋ ਜੀ ਤੇ ਪ੍ਰੋਗਰਾਮ ਸਾਡਾ ਬੁੱਕ ਕਰ ਦੇ, 25,000 ਲੈ। ਕਹਿੰਦਾ ਨਾ, ਪੈਸੇ ਘੱਟ ਨਹੀਂ ਹੋਣੇ, 1000 ਵੀ ਘੱਟ ਨਹੀਂ ਕਰਨਾ। ਨੌਵੇਂ ਮਹੱਲੇ ਸ਼ਲੋਕ ਪੜ੍ਹੇਗਾ। ਚਲੋ ਦੂਜੇ ਪਾਸੇ ਆਉਂਦੇ। ਮੈਂ ਤੁਹਾਨੂੰ ਇੱਕ ਬੇਨਤੀ ਕਰ, ਤੁਸੀਂ ਅੱਜ ਬਾਈਟ ਲੈ ਰਹੇ ਹੋ, ਮੈਂ ਤਾਂ ਦਿੰਦਾ ਹੀ ਘੱਟ ਆ ਬਾਈਟ, ਕਿਉਂਕਿ ਮੈਂ ਥੋੜ੍ਹਾ ਜਿਹਾ ਮੂਰਖ ਜਿਹਾ ਇਨਸਾਨ ਹਾਂ, ਮੈਨੂੰ ਤਾਂ ਲੋਕੀ ਲਾਈਕ ਕਰਦੇ ਨਹੀਂ ਹੈਗੇ। ਉਹ ਅਸੀਂ ਲਾਈਕ ਕਰਨ ਵਾਲੇ ਬੰਦੇ ਨਹੀਂ ਹੈਗੇ, ਕਿਉਂਕਿ ਸੱਚ ਬੋਲ ਦਿੰਦੇ ਆ। ਅਸੀਂ ਕਈ ਵਾਰੀ ਪੁੱਛਦੇ ਹਾਂ ਕਿ ਵੀ ਇਹ ਬਾਣੀ ਪੜ੍ਹਦੇ ਆ, ਅਖੰਡ ਪਾਠ ਸਾਹਿਬ ਕਰਦੇ ਆ, ਕੀਰਤਨ ਕਰਦੇ ਆ। ਅੱਜ ਅਸੀਂ ਕਥਾ ਦੇ ਹੋਈ ਸੀ ਕਿ ਅਸੀਂ 3 ਦਿਨ ਦਾ ਅਖੰਡ ਪਾਠ ਸਾਹਿਬ ਕਰਦੇ ਹਾਂ। ਮੇਰੀ ਇੱਕ ਲੜਾਈ ਨਹੀਂ ਹੈ ਕਿਸੇ ਤੇ, ਮੇਰਾ ਇੱਕ ਸਵਾਲ ਹੈ ਜੋ ਮੈਨੂੰ ਖਾਂਦਾ ਹੈ ਅੰਦਰੋਂ ਦੀ। ਅਸੀਂ ਕਿਸੇ ਨੂੰ ਜਦ ਕੋਈ ਕੰਮ ਕਰਦੇ ਆ, ਉਹਦੇ ਬਾਅਦ ਰਿਜ਼ਲਟ ਵੀ ਤਾਂ ਆਉਂਦਾ ਹੋਣਾ। ਬਈ ਤੁਸੀਂ ਆਏ ਲਿਖ ਕੇ ਇਹ ਕਰਕੇ ਲੈ ਗਏ, ਤੁਸੀਂ ਇਹ ਬਣਾ ਰਹੇ ਹੋ, ਤੇ ਤੁਹਾਡਾ ਰਿਜ਼ਲਟ ਵੀ ਤਾਂ ਕੁਛ ਆਏਗਾ, ਕਿੰਨੇ ਲੋਕਾਂ ਨੇ ਦੇਖਿਆ, ਕੀ ਹੋਇਆ, ਉਹਨਾਂ ਦੇ ਕੀ ਵਿਊਜ਼ ਨੇ, ਠੀਕ ਹੈ। ਸਤਿਗੁਰੂ ਜੀ ਦਾ ਅਸੀਂ 3 ਦਿਨ ਪਾਠ ਕੀਤਾ, ਠੀਕ ਹੈ। 3 ਦਿਨ ਦੇ ਜਿੱਥੇ ਪਾਠ ਚੱਲ ਰਹੇ ਨੇ, 40 ਸਰੂਪ ਨੇ, ਵਿਦਿਆਰਥੀ ਇੱਕ ਨਹੀਂ ਹੈ, ਵਿਦਿਆਰਥੀ ਇੱਕ ਨਹੀਂ। ਅਗਰ ਅਸੀਂ ਅਖੰਡ ਪਾਠ ਦੇ ਨਾਲ ਕਰਦੇ ਹੁੰਦੇ, ਜਿੰਨੇ ਪਾਠੀ ਕਰ ਰਹੇ ਨੇ ਉਹ ਭੁੱਖੋਂ ਕਿਉਂ ਮਰ ਰਹੇ ਨੇ? ਜਿਹੜੇ ਪਾਠੀ ਪਾਠ ਕਰ ਰਹੇ ਨੇ ਉਹ ਭੁੱਖੋਂ ਕਿਉਂ ਮਰ ਰਹੇ ਨੇ ਇੰਨਾ ਪਾਠ ਕਰਨ ਤੋਂ ਬਾਅਦ? ਸਮਝਣ ਦੀ ਗੱਲ ਹੈ ਨਾ। ਹੁਣ ਜਦੋਂ ਮਹਾਰਾਜ ਨੂੰ ਪੁੱਛੋ, ਮਹਾਰਾਜ ਜੀ ਇਹ ਪਾਠ ਚੱਲ ਰਿਹਾ ਕਿਹਦੇ ਵਾਸਤੇ? ਕਹਿੰਦੇ ਅੰਦਰ ਕਪਟ ਉਦਰ ਭਰਨ ਕੇ ਤਾਈ ਪੇਟ ਭਰਨ ਪਾਠ ਪੜ੍ਹੇ ਕਾ ਵਾਰੀ। ਮਹਾਰਾਜ ਕਹਿੰਦੇ ਇਹ ਬੰਦਾ ਸਿਰਫ ਲਾਲਚ ਪਿੱਛੇ ਪਾਠ ਕਰ ਰਿਹਾ, ਲੈਣ ਦੇਣ ਕੋਈ ਨਹੀਂ। ਫਿਰ ਪੁੱਛਦੇ, ਮਹਾਰਾਜ ਮੈਂ 3 ਦਿਨ ਅਖੰਡ ਪਾਠ ਕੀਤਾ, ਮੈਂ ਮਦਦ ਦੀ ਅਰਦਾਸ ਕੀਤੀ, ਮੈਂ ਸਟਾਰਟਿੰਗ ਕੀਤਾ, ਮੈਂ ਅਖੀਰ ਕੀਤਾ, ਹੁਣ ਤੁਹਾਡਾ ਕੀ ਹੁਕਮ ਆ ਰਿਹਾ? ਤੇ ਮੈਂ ਸੇਵਾ ਹੀ 3 ਦਿਨ ਦੀ। ਤੇ ਮਹਾਰਾਜ ਨੇ ਕਿਹਾ, ਅੱਛਾ ਮੈਂ ਤੈਨੂੰ ਆਪਣਾ ਹੁਕਮ ਦਿੰਦਾ, ਠੀਕ ਹੈ। ਤੇ ਤੁਸੀਂ ਜਦੋਂ ਭੋਗ ਪਾਇਆ ਤੇ ਪਹਿਲੇ ਨੌ ਮਹੱਲੇ ਸ਼ਲੋਕ ਸ਼ੁਰੂ ਹੋ ਗਏ। ਵੀਰ ਜੀ, ਜਦ ਭੋਗ ਪਿਆ, ਨੌ ਮਹੱਲੇ ਸ਼ਲੋਕ ਸ਼ੁਰੂ ਹੋਏ। ਤੁਸੀਂ 3 ਦਿਨ ਕੀਤਾ ਪਾਠ, ਪਤਾ ਨਹੀਂ ਮਰਿਆਦਾ ਕੀਤੀ ਨਹੀਂ ਕੀਤੀ, ਘਰ ਬੈਠੇ ਨਹੀਂ ਬੈਠੇ, ਕੀ ਕੀਤਾ। ਤੇ ਉੱਥੋਂ ਹੁਕਮਨਾਮਾ ਆਇਆ, ਗੁਣ ਗੋਬਿੰਦ ਗਾਇਓ ਨਹੀਂ।
ਇਹ ਤੁਹਾਡਾ ਰਿਜ਼ਲਟ ਆਇਆ, ਇਹ ਰਿਜ਼ਲਟ ਆਇਆ। ਹੁਣ ਤੁਸੀਂ ਦੱਸੋ, ਮੈਨੂੰ ਤਾਂ ਲੋਕੀ ਗਾਲਾਂ ਕੱਢਣਗੇ, ਮੈਨੂੰ ਤਾਂ ਮਗਰ ਦੌੜਨਗੇ ਵੀ ਇਹ ਕੀ ਕਹਿੰਦਾ ਸਰਦਾਰ ਜੀ। ਮੈਂ ਥੋੜ੍ਹਾ ਗਿਆ, ਇਹ ਤਾਂ ਗੁਰੂ ਤੇਗ ਸਾਹਿਬ ਨੇ ਕਿਹਾ। ਤੇ 3 ਦਿਨ ਚ ਮੈਂ, ਤੁਸੀਂ ਜਿਹਨੇ ਪਾਠ ਕੀਤਾ ਉਹਨੂੰ ਬੁਲਾ ਲਓ ਮੇਰੇ ਸਾਹਮਣੇ, ਉਹਨੂੰ ਮੈਂ ਇੱਕ ਲਾਈਨ ਬੋਲਾਂਗਾ ਤੇ ਅਰਥ ਦੱਸ ਦੇ। ਜਦੋਂ ਪੜ੍ਹਿਆ ਨਾ 3 ਦਿਨ ਚ, 3 ਦਿਨ ਚ ਕਿਹੜਾ ਫੰਨੇ ਖਾਂ ਹੈ ਜਿਹੜਾ ਪੂਰੀ ਬਾਣੀ ਨੂੰ ਗਿਆਨ ਨਾਲ ਪੜ੍ਹ ਕੇ ਸਮਝਾ ਦੇਗਾ, ਅਰਥ ਸਮਝਾ ਦੇਗਾ ਉਹਦੇ? ਕੌਣ ਦੱਸ ਸਕਦਾ ਉਹਦੇ? ਕੋਈ ਸ਼ਬਦ ਬੋਲਦੇ ਆ ਤੇ ਮਹਾਰਾਜ ਕਹਿੰਦੇ ਨੇ, ਪੂਰਬ ਲਿਖਿਆ ਕਮਾਵਣਾ, ਪੂਰਬ ਲਿਖਿਆ ਕਮਾਵਣਾ, ਜੇ ਕਰਤੇ ਆਪ ਲਿਖਿਆਸ, ਮੋਹ ਠਗੋਲੀ ਪਾਇਨ ਵਿਸਰਿਆ ਗੁਰ ਤਾਸ। ਮਤ ਜਾਣੋ ਜਗ ਜੀਉਂਦਾ, ਮਤ ਜਾਣੋ, ਇਹ ਸਭ ਲਾਸ਼ਾਂ ਘੁੰਮ ਰਹੀਆਂ ਨੇ, ਦੂਜੇ ਭਾਏ ਮੁਆਸ। ਇਹ ਲਾਲਚੀ ਲੋਕ ਨੇ, ਇਹ ਰੱਬ ਨੂੰ ਕੁਝ ਸਮਝਦੇ ਨਹੀਂ। ਮਾਥੇ ਤਿਲਕ ਹੱਥ ਮਾਲਾ ਪਾਨਾ, ਲੋਗਨ ਰਾਮ ਖਿਲੋਣਾ ਜਾਣਾ। ਇਹ ਕਿਹਨੂੰ ਕਹਿ ਰਹੇ ਨੇ? ਸਾਨੂੰ ਕਹਿ ਰਹੇ ਨਾ ਜੀ। ਰਾਮ ਰਾਮ ਕਰਤਾ ਸਭ, ਰਾਮ ਨਾ ਪਾਇਆ ਜਾਏ।
ਚਲੋ, ਤੁਹਾਡਾ ਨਾਮ ਤੇ ਤੁਹਾਡਾ ਇਸ ਸੇਵਾ ਕੀ ਨਿਭਾਉਣੇ?
ਅੰਮ੍ਰਿਤ ਸੰਚਾਰ ਦੀ ਸੇਵਾ, ਇੰਦਰਜੀਤ ਸਿੰਘ ਮੇਰਾ ਨਾਮ ਹੈ। ਇਹ ਆਪਣਾ ਜੱਥਾ ਹੈ, ਸਤਿਗੁਰੂ ਦਾ ਬਖਸ਼ਿਆ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਅੰਮ੍ਰਿਤ ਸੰਚਾਰ ਦੀ ਹਰ ਬੁੱਧਵਾਰ ਸੇਵਾ ਹੁੰਦੀ ਹੈ। ਤਕਰੀਬਨ ਸਤਿਗੁਰੂ ਦੀ ਮਿਹਰ ਨਾਲ 21 ਸਾਲ ਹੋ ਗਏ ਗੁਰੂ ਨਾਨਕ ਦੀ ਕਿਰਪਾ ਨਾਲ। ਸੋ ਇਹ ਥੋੜ੍ਹਾ ਜਿਹਾ ਕਰੋਨਾ ਦਾ ਪੀਰੀਅਡ ਰੁਕਿਆ ਸੀ ਤੇ ਉਹ ਥੋੜ੍ਹਾ ਜਿਹਾ ਹੋਇਆ, ਅਦਰਵਾਈਜ਼ ਮਹਾਰਾਜ ਦੀ ਫਿਰ ਸਾਡਾ ਜੱਥਾ, ਇਹ ਅਵੇਅਰਨੈਸ ਦੀ ਗੱਲ ਹੈ। ਇਹ ਜਿਹੜਾ ਤੁਸੀਂ ਲੈ ਰਹੇ ਹੋ ਨਾ, ਅੰਮ੍ਰਿਤ ਛਕਾਉਣ ਤੋਂ ਬਾਅਦ ਇਹਨਾਂ ਲੋਕਾਂ ਨੂੰ ਪੂਰਾ ਨਾਲ ਜੋੜਿਆ ਜਾਂਦਾ ਹੈ, ਪੂਰਾ ਪੜ੍ਹਾਈ ਲਿਖਾਈ ਕਰਾਈ, ਜਿਵੇਂ ਸਕੂਲ 'ਚ ਬੱਚਾ ਜਾਂਦਾ ਨਾ, ਐਮਏ ਬੀਐਡ ਕਰਾਈ ਜਾਂਦੀ ਹੈ, ਇਹਨਾਂ ਨੂੰ ਛੱਡਿਆ ਨਹੀਂ ਜਾਂਦਾ। ਇਹ ਅੱਗੇ ਤੋਂ ਅੱਗੇ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਕੁਝ ਵੀ ਨਹੀਂ ਨੇ, ਅੱਗੇ ਬਹੁਤ ਨੇ ਜੀ, ਜਿਹੜਾ ਤੁਹਾਨੂੰ ਹੁਣ ਤੇ ਦਿਖਾ ਨਹੀਂ ਸਕਦਾ ਮੈਂ। ਤੇ ਇਹ ਅੱਗੇ ਇਹ ਪੜ੍ਹਦੇ ਨੇ, ਸਿੱਖਦੇ ਨੇ, ਇਹ ਬਾਣੀ ਕਰਦੇ ਨੇ। ਇਹ ਆਏ ਸੀ ਤੇ ਮੈਂ ਆਇਆ ਸੀ ਤਾਂ ਮੈਂ ਵੀ ਜ਼ੀਰੋ ਸੀ।
ਸਿੱਖ ਨਹੀਂ ਆਂਦਾ।
ਤਾਂ ਇਹ ABCD ਨਹੀਂ ਆਉਂਦੀ ਸੀ, ਠੀਕ ਹੈ। ਤੇ ਹੁਣ ਇਹ ਤੁਹਾਡੀ, ਚਲੋ ਜੋ ਤੁਸੀਂ, ਮੈਂ ਕਹਿੰਦੀ ਬਾਈਟ ਘੱਟ ਹੀ ਦਿੰਦਾ, ਪਰ ਪਤਾ ਨਹੀਂ ਤੁਹਾਡੇ ਭਾਗਾਂ ਸੀ, ਮਹਾਰਾਜ ਨੇ ਮਿਹਰ ਕੀਤੀ।